ਛੱਤੀਸਗੜ੍ਹ ਨਕਸਲੀ ਹਮਲੇ 'ਚ ਸ਼ਹੀਦ ਹੋਏ ਪੰਜਾਬ ਦੇ ਲਾਲ ਰਘੁਬੀਰ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਸਠਿਆਲਾ ਪਹੁੰਚੀ। ਇੱਥੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੰਤਿਮ ਵਿਦਾਇਗੀ ਦੇਣ ਮੌਕੇ ਰਾਜਨੀਤਿਕ, ਸਿਆਸੀ, ਧਾਰਮਿਕ ਆਗੂ, ਸੀਆਰਪੀਐਫ ਅਧਿਕਾਰੀ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੋਏ। ਹਰ ਇੱਕ ਦੀ ਅੱਖ ਨਮ ਸੀ। ਪਰਿਵਾਰ 'ਚ ਜਿੱਥੇ ਰਘੁਬੀਰ ਸਿੰਘ ਦੇ ਚਲੇ ਜਾਣ ਦਾ ਦੁੱਖ ਹੈ, ਉੱਥੇ ਇਹ ਵੀ ਫਖਰ ਹੈ ਕਿ ਨਕਸਲੀਆਂ ਦੇ ਨਾਲ ਲੋਹਾ ਲੈਂਦੇ ਉਹ ਦੇਸ਼ ਲਈ ਸ਼ਹੀਦ ਹੋਏ ਨੇ।
ਸਾਨੂੰ ਕੱਲ੍ਹ ਰਾਤੀ ਪਤਾ ਚੱਲਿਆ ਸੀਗਾ, ਪਾਪਾ ਸਾਡੇ ਮਤਲਬ ਸ਼ਹੀਦ ਹੋ ਗਏ। ਮੈਨੂੰ ਗਰਵ ਆ ਕਿ ਮੇਰੇ ਪਾਪਾ ਸ਼ਹੀਦ ਹੋਏ ਦੇਸ਼ ਲਈ।
ਸੋਮਵਾਰ ਨੂੰ ਛੱਤੀਸਗੜ੍ਹ ਦੇ ਸੁਕਮਾ 'ਚ ਨਕਸਲੀਆਂ ਦੇ ਨਾਲ ਲੋਹਾ ਲੈਂਦਿਆਂ ਸੀਆਰਪੀਐਫ ਦੇ ਛੱਬੀ ਜਵਾਨ ਸ਼ਹੀਦ ਹੋ ਗਏ ਨੇ, ਜਿਨ੍ਹਾਂ 'ਚੋਂ ਇੱਕ ਪੰਜਾਬ ਦਾ ਲਾਲ ਇੰਸਪੈਕਟਰ ਰਘੁਬੀਰ ਸਿੰਘ ਵੀ ਸ਼ਾਮਲ ਹੈ। Jagbani ਟੀਮ ਇਹਨਾਂ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰਦੀ ਹੈ। ਪੰਜਾਬ ਸਰਕਾਰ ਦੇ ਦੋ ਮੰਤਰੀਆਂ ਦੇ ਇੱਕੋ ਮਾਮਲੇ ਤੇ ਵੱਖੋ ਵੱਖਰੇ ਬਿਆਨ ਸਾਹਮਣੇ ਆਏ ਨੇ। ਮਾਮਲਾ ਸੂਬੇ 'ਚ ਕਾਨੂੰਨ ਵਿਵਸਥਾ ਦਾ ਹੈ। ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿੱਥੇ ਗੈਂਗਸਟਰਾਂ ਦੀ ਆਪਸੀ ਗੈਂਗਵਾਰ ਨੂੰ ਕਾਨੂੰਨ ਦੀ ਉਲੰਘਣਾ ਨਹੀਂ ਸਮਝਦੇ, ਉੱਥੇ ਹੀ ਮਨਪ੍ਰੀਤ ਬਾਦਲ ਇਸ ਨੂੰ ਗੰਭੀਰ ਮੁੱਦਾ ਦੱਸ ਰਹੇ ਨੇ।
ਕੋਈ ਗੈਂਗਸਟਰ ਦੂਜੇ ਗੈਂਗਸਟਰ ਨੂੰ ਮਾਰੀ ਜਾ ਰਿਹਾ, ਕਾਮਨ ਮੈਨ ਨੂੰ ਕੀ ਹੈਗਾ? ਜੇ ਇੱਕ ਚੋਰ ਦੂਜੇ ਚੋਰ ਨੂੰ ਮਾਰੀ ਜਾ ਰਿਹਾ ਤੇ ਸਾਨੂੰ ਤੁਹਾਨੂੰ ਕੀ ਗੁੱਸਾ ਇਹਦਾ? ਨਹੀਂ, ਕਾਨੂੰਨ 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 ਵਿਵਸਥਾ ਕੋਈ ਨਹੀਂ ਵਿਗੜ ਰਹੀ, ਕੰਮ ਖਤਮ ਹੋ ਰਿਹਾ।
ਕਾਨੂੰਨ ਵਿਵਸਥਾ ਤੇ ਵਿਗੜਦੀ ਹੈ।
ਜਿਹੜਾ ਸਰਕਾਰ ਨੇ ਖਤਮ ਕਰਨਾ ਸੀ, ਉਹ ਆਪਸ 'ਚ ਖਤਮ ਕਰੀ ਜਾ ਰਹੇ, ਜਿਹੜੇ ਰਹਿ ਜਾਣਗੇ ਸਰਕਾਰ ਫੜ ਲਏਗੀ।
ਮੈਂ ਇਹ ਗੱਲ ਤਿੰਨ ਵਾਰੀ ਕਹਿ ਚੁੱਕਿਆ ਔਰ ਮੈਂ ਚੌਥੀ ਵਾਰ ਫਿਰ ਕਹਿਣਾ ਕਿ ਹਿੰਦੁਸਤਾਨ ਇੱਕ ਸੰਵਿਧਾਨ ਦੇ ਤਹਿਤ ਚੱਲਦਾ ਹੈ ਔਰ ਕਿਸੇ ਵੀ ਇਨਸਾਨ ਨੂੰ ਇਜਾਜ਼ਤ ਨਹੀਂ ਹੈ ਕਿ ਕਾਨੂੰਨ ਆਪਣੇ ਹੱਥ 'ਚ ਲਵੇ, ਔਰ ਜੇ ਕੋਈ ਲੈਂਦਾ ਹੈ ਤਾਂ ਫਿਰ ਇੱਕ ਹਿੰਦੁਸਤਾਨ ਦਾ ਕਾਨੂੰਨ ਹੈ ਕਿ ਉਹਨੂੰ ਕਾਨੂੰਨ ਦੇ ਸ਼ਿਕੰਜੇ 'ਚ ਲਿਆ ਜਾਏਗਾ। ਸੋ ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈ, first and primary duty is law and order maintain ਕਰਨਾ। Thank you.
Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸੂਬੇ 'ਚ ਪੈਰ ਪਸਾਰ ਚੁੱਕੇ ਗੈਂਗਸਟਰਾਂ ਨੂੰ ਤਿੱਖੇ ਸ਼ਬਦਾਂ 'ਚ ਚੇਤਾਵਨੀ ਦਿੱਤੀ ਹੈ। ਕੈਪਟਨ ਦੇ ਮੁਤਾਬਕ ਗੈਂਗਸਟਰ ਆਪਣੇ ਆਪ ਨੂੰ ਪੁਲਿਸ ਦੇ ਅੱਗੇ ਸਰੈਂਡਰ ਕਰ ਦੇਣ, ਨਹੀਂ ਤਾਂ ਸਰਕਾਰ ਪੰਜਾਬ 'ਚ ਇੱਕ ਵੀ ਗੈਂਗਸਟਰ ਨੂੰ ਨਹੀਂ ਬਖਸ਼ੇਗੀ। ਕੈਪਟਨ ਪੰਜਾਬ 'ਚ ਏਟੀਐਸ ਤੇ ਪਕੋਕਾ ਤੇ ਵਿਚਾਰ ਕਰ ਰਹੇ ਨੇ।
ਤੁਹਾਡਾ ਖਿਆਲ ਨਹੀਂ ਉਰੇ ਗੈਂਗਸਟਰ ਨਹੀਂ ਹੈ ਪੰਜਾਬ ਦੇ ਵਿੱਚ? ਜਦ ਆਪ ਡੀਜੀਪੀ ਨੇ ਸਾਡੇ ਗਵਰਨਮੈਂਟ ਬਣਨ ਤੋਂ ਪਹਿਲਾਂ ਕਿਹਾ ਹੈ, ਐਂਡ ਉਹ ਫੈਕਟਸ ਫਿਗਰਸ ਆਪਣੇ ਅਖਬਾਰ ਚ ਆ ਚੁੱਕੇ ਨੇ, ਔਰ ਜਿਹੜੇ ਗੈਂਗਸਟਰ ਨੇ, ਅਸੀਂ ਇੱਕ ਗੈਂਗਸਟਰ ਨਹੀਂ ਛੱਡਣਾ। We are going to finish them off. ਅਗਰ ਉਹ ਸਰੈਂਡਰ ਕਰਨਗੇ, ਸਰੈਂਡਰ ਕਰਨ, ਨਹੀਂ ਸਰੈਂਡਰ ਕਰਨਗੇ, police will deal with them.
Captain Amarinder Singh ਸਾਰੇ ਵਿਭਾਗਾਂ ਦੀ ਰਿਵਿਊ ਮੀਟਿੰਗ ਕਰਕੇ ਕੰਮਕਾਰ ਦੀ ਜਾਣਕਾਰੀ ਹਾਸਲ ਕਰ ਰਹੇ ਨੇ ਤੇ ਇਸੇ ਤਹਿਤ ਉਹ ਬੁੱਧਵਾਰ ਨੂੰ ਸਥਾਨਕ ਸਰਕਾਰਾਂ ਵਿਭਾਗ 'ਚ ਮੰਤਰੀ ਨਵਜੋਤ ਸਿੰਘ ਸਿੱਧੂ ਨੂੰ ਮਿਲਣ ਪਹੁੰਚੇ ਹੋਏ ਸੀ। ਗੈਂਗਵਾਰ ਤੇ ਅੱਤਵਾਦ ਨੂੰ ਖਤਮ ਕਰਨ ਲਈ ਸਪੈਸ਼ਲ ਟਾਸਕ ਫੋਰਸ ਬਣਾਈ ਜਾ ਰਹੀ ਹੈ, ਇਹ ਕਹਿਣਾ ਹੈ ਕਾਂਗਰਸੀ ਵਿਧਾਇਕ ਰਾਜਕੁਮਾਰ ਵੇਰਕਾ ਦਾ। ਵੇਰਕਾ ਚੰਡੀਗੜ੍ਹ ਵਿਖੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸਨ। ਉਹਨਾਂ ਸਪਸ਼ਟ ਕੀਤਾ ਕਿ ਬਾਰਡਰ ਏਰੀਆ ਹੋਣ ਕਰਕੇ ਅਕਸਰ ਪੰਜਾਬ ਪਾਕਿਸਤਾਨ ਦੇ ਨਿਸ਼ਾਨੇ ਤੇ ਰਿਹਾ ਹੈ ਤੇ ਸੁਰੱਖਿਆ ਏਜੰਸੀਆਂ ਵੱਲੋਂ ਪੰਜਾਬ ਨੂੰ ਅਲਰਟ ਕੀਤੇ ਜਾਣ ਤੋਂ ਬਾਅਦ ਹੀ ਸਰਕਾਰ ਨੇ ਅੱਤਵਾਦੀ ਵਿਰੋਧੀ ਦਸਤੇ ਦਾ ਗਠਨ ਕੀਤੇ ਜਾਣ ਦਾ ਫੈਸਲਾ ਲਿਆ ਹੈ।
ਸੈਂਟਰ ਦੀ ਆਈਬੀ ਨੇ ਵੀ ਪੰਜਾਬ ਨੂੰ ਅਲਰਟ ਕੀਤਾ ਹੈ ਔਰ ਪੰਜਾਬ ਦੀਆਂ ਏਜੰਸੀਆਂ ਨੇ ਵੀ ਇਸ ਗੱਲ ਦੇ ਵਾਸਤੇ ਤਸਦੀਕ ਕੀਤਾ ਹੈ ਕਿ ਪੰਜਾਬ ਵਾਲੇ ਪਾਸੇ ਮਾੜੀ ਨਿਗਾਹ ਲਗਾ ਕੇ ਆਤੰਕਵਾਦੀ ਦਸਤੇ ਬੈਠੇ ਹੋਏ ਆ ਔਰ ਉਹਨਾਂ ਨੂੰ ਮੁਕਾਬਲਾ ਕਰਨ ਵਾਸਤੇ ਇਹ ਪੰਜਾਬ ਸਰਕਾਰ ਦਾ ਮਹੱਤਵਪੂਰਨ ਕਦਮ ਹੈ।
ਆਮ ਆਦਮੀ ਪਾਰਟੀ ਦੇ ਆਗੂ ਐਚ ਐਸ ਫੂਲਕਾ ਵੱਲੋਂ ਲਗਾਏ ਦੋਸ਼ਾਂ ਤੇ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੇ ਲੱਗੇ ਦੋਸ਼ ਸਹੀ ਹੋਣਗੇ ਤਾਂ ਕੈਪਟਨ ਸਾਹਿਬ ਉਹਨਾਂ ਦਾ ਮਹਿਕਮਾ ਬਦਲ ਦੇਣਗੇ।
ਦੇਖੋ, ਵਿਪਕਸ਼ੀ ਵਿਪਕਸ਼ੀ ਪਾਰਟੀਆਂ ਦਾ ਕੰਮ ਹੁੰਦਾ ਆਰੋਪ ਲਾਉਣਾ। ਜਨਤਾ ਨੇ ਦੇਖਣਾ ਕਿ ਆਰੋਪ ਠੀਕ ਹੈ ਕਿ ਗਲਤ ਹੈ, ਔਰ ਜੇ ਆਰੋਪ ਸਹੀ ਹੋਇਆ, ਮੁੱਖ ਮੰਤਰੀ ਜੀ ਮੇਰਾ ਮਹਿਕਮਾ ਬਦਲ ਦੇਣਗੇ। ਤੇ ਜੇ ਉਹਨਾਂ ਨੇ ਵੇਖਿਆ ਕਿ ਰਾਣਾ ਗੁਰਜੀਤ ਸਿੰਘ ਦੇ ਰਹਿਣ ਨਾਲ ਇੱਕ ਤਜਰਬੇਕਾਰ ਬੰਦਾ ਜਿਹਨੂੰ ਪਤਾ ਪਾਵਰ ਕਿਵੇਂ ਪ੍ਰੋਡਿਊਸ ਕਰੀਦੀ ਆ, ਕਿਵੇਂ ਡਿਸਟ੍ਰੀਬਿਊਟ ਕਰੀਦੀ ਆ, ਤੇ ਇਸ ਮਹਿਕਮੇ ਨੂੰ ਚੰਗਾ ਚਲਾ ਸਕਦਾ, ਤਾਂ ਮੈਨੂੰ ਨਹੀਂ ਬਦਲਣਗੇ। ਜੇ ਉਹ ਸੋਚਣਗੇ ਵੀ ਫੂਲਕਾ ਸਾਹਿਬ ਦੇ ਵਿਚਾਰ ਜਿਹੜੇ ਆਰੋਪ ਨੇ ਠੀਕ ਹੈ, ਇਹ ਰਾਣਾ ਗੁਰਜੀਤ ਸਿੰਘ ਫਾਇਦਾ ਚੱਕ ਰਿਹਾ, ਆਪਣੀ ਕੰਪਨੀ ਦਾ ਫਾਇਦਾ ਕਰ ਰਿਹਾ, ਤੇ ਉਹ ਜ਼ਰੂਰ ਮੈਨੂੰ ਬਦਲਣਗੇ।
ਐਚ ਐਸ ਫੂਲਕਾ ਨੇ ਦੋਸ਼ ਲਗਾਏ ਸਨ ਕਿ ਰਾਣਾ ਗੁਰਜੀਤ ਸਿੰਘ ਬਿਜਲੀ ਮੰਤਰੀ ਹੋਣ ਦੇ ਨਾਤੇ ਪੀਐਸਪੀਸੀਐਲ ਨੂੰ ਕੰਟਰੋਲ ਕਰ ਰਹੇ ਨੇ ਅਤੇ ਆਪਣੀ ਕੰਪਨੀ ਤੋਂ ਬਿਜਲੀ ਖਰੀਦ ਰਹੇ ਨੇ। ਉਹਨਾਂ ਇਹਨਾਂ ਦੋਸ਼ਾਂ ਦੇ ਆਧਾਰ ਤੇ ਕੈਪਟਨ ਅਮਰਿੰਦਰ ਸਿੰਘ ਤੋਂ ਰਾਣਾ ਗੁਰਜੀਤ ਸਿੰਘ ਦਾ ਮਹਿਕਮਾ ਬਦਲਣ ਦੀ ਮੰਗ ਕੀਤੀ ਸੀ।